ਇੰਸਪੈਕਟਰ ਆ ਜਾਂਦਾ ਸਮਾ ਕਰਨਾ ਪੈਂਦਾ ਸੀ ਕਿ ਉਹਨਾਂ ਕੋਲੇ ਕੋਈ ਇੰਸਪੈਕਟਰ ਆ ਜਾਂਦਾ ਸੀ ਪੁੱਛਦਾ ਸੀ ਕਿੰਨੇ ਬੰਦੇ ਕੰਮ ਕਰ ਰਹੇ ਨੇ ਇਹਨਾਂ ਦੇ ਇਹ ਸਾਡੇ ਕੋਲੇ ਰਿਕਾਰਡ ਨਹੀਂ ਲੈ ਨਹੀਂ ਤੂੰ ਫਿਰ ਸਿਪਰੀ ਆਣੇ ਕਿ ਤਰ੍ਹਾਂ ਕੀਤਾ ਉਹ ਫਿਰ ਅੱਗੇ ਰਾਹ ਜਿਹੜੇ ਨੇ ਉਹ ਬਲੈਕਮੇਲਿੰਗ ਜਾਂ ਕ腐ਸ਼ਨ ਵਾਲੇ ਜਾਂਦੇ ਸੀ ਸਵੱਜ ਸੀ ਕੈਬਨਟ ਦੇ ਵਿੱਚ ਜਿਹੜਾ ਐਕਟ ਹੈ ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ 1958 ਅੱਲ ਵੀ ਆਪਣੀ ਗੱਲ ਚੱਲਦੀ ਸੀ 65855 ਦੇ ਜਿਹੜੇ ਐਕਟ ਨਿਊ ਆਇਆ ਜੇ ਤੱਕ ਜਿਹੜੇ ਨਿਊ ਚੱਲ ਜੀ ਜਾਂਦੇ ਨੇ ਕਿਸੇ ਨੇ ਦੇਖਿਆ ਨਹੀਂ ਜ਼ਮਾਨਾ ਬਦਲ ਗਿਆ ਤਾਂ ਉਹਦੇ ਮਤਲਬ ਸਾਨੂੰ ਬਦਲਣਾ ਪਊਗਾ ਮੈਂ ਇਹਦੇ ਵਿੱਚ ਤੁਹਾਨੂੰ ਥੋੜਾ ਮੰਤਰੀ ਸਾਹਿਬ بیٹھے ਨਾਲ ਅੱਜ ਕੁਝ ਹੋਰ ਹੋਇਆ ਮੰਤਰੀ ਸਾਹਿਬ ਵੀ ਨਾਲ ਨਹੀਂ ਮਨਵਿੰਦੇਸ਼ ਜੀ ਬੈਠੇ ਸੈਕਟਰ ਸਾਹਿਬ ਸੋ ਇੰਸਪੈਕਟਰ ਆਇਸ ਤੋਂ ਪੂਰੀ ਤਰ੍ਹਾਂ ਆਜ਼ਾਦ ਕਰਨ ਦਾ ਜਿਹੜਾ ਅੱਜ ਸੋਧ ਆਈ ਏ ਦੁਕਾਨਦਾਰਾਂ ਨੂੰ ਸੋ ਪਹਿਲਾਂ ਉਹ ਦੁਕਾਨਦਾਰ ਜਿਹੜੇ ਸੀਗੇ ਉਹ ਇੱਕ ਵੀ ਜੇ ਉਹ ਰੱਖਦੇ ਸੀਗੇ ਹੈਲਪਰ ਜਾਂ ਦੁਕਾਨ ਤੇ ਕੋਈ ਕੰਮ ਕਰਨ ਵਾਲਾ ਤਾਂ ਉਹਦਾ ਵੀ ਇੰਸਪੈਕਟਰ ਜਿਹੜਾ ਸਾਹ ਮੰਗ ਲੈਂਦਾ ਸੀ ਕਿ ਇੱਕ ਕਿੰਨੇ ਪੈਸੇ ਦੇਣਾ ਹੈ ਤੂੰ ਅਕਾਊਂਟਸ ਰੱਖਿਆ ਰਿਕਾਰਡ ਰੱਖਿਆ ਨਹੀਂ ਰੱਖਿਆ ਉਹਨਾਂ ਸੀਨ ਨੂੰ ਵਧਾ ਕੇ ਵੀ ਕਰਦਾ ਕਿ ਵੀ ਜਬ ਵੀ ਤੋਂ ਘੱਟ ਲੋਕ ਜਿਹੜੇ ਜੇ ਕੰਮ ਕਰਦੇ ਨੇ ਦੁਕਾਨ ਤੇ ਤਾਂ ਉਹਨਾਂ ਨੂੰ ਕੋਈ ਇਨਸਪੈਕਟਰ ਜਾਂ ਕੋਈ ਐਨਓਸੀ ਜਾਂ ਕੋਈ ਕੁਝ ਦੀ ਦਿੱਕਤ ਸੇ ਕਰ ਜੀ ਵੀ ਲੋੜਨੇ ਪੋਗੀ ਜ਼ਰੂਰ ਤੇ ਕਹਿੰਦਾ ਵੀ ਤੋਂ ਉੱਪਰ ਜਿਹੜੇ ਨੇ ਉਹਨਾਂ ਨਾਲ ਦਾ ਜਿਹੜਾ ਸਾਰੀ ਅਨੰਦੀ ਜੀ ਸਟੇਸ਼ਨ ਸਾਰਾ ਕੁਝ ਹੋਊਗਾ ਤੇ ਵੀ ਤੋਂ ਘੱਟ ਵਾਲੇ ਜਿੰਨੇ ਵੀ ਨੇ ਉਹਨਾਂ ਦੇ ਫੈਕਟਰੀਆਂ ਕੰਮਕੀਆਂ ਨਾ ਕੋਈ ਫालतू ਜੁਰਮਾਨੇ ਨਾ ਵਾਰ-ਵਾਰ ਚੱਕਰ ਤਾ ਉਹ ਆਰਾਮ ਨਾਲ ਕੰਮ ਕਰ ਸਕਦੇ ਨੇ ਲਗਭਗ 94% 98% 95% 95% ਦੇ ਵਿੱਚ ਕਵਰ ਹੋ ਜਾਂਦੇ ਨੇ 20 ਜਾਂ 20 ਤੋਂ ਥੱਲੇ ਵਾਲੇ ਸਿਰਫ 5% ਨੇ ਜਿਹੜੇ 20 ਤੋਂ ਉੱਪਰ ਵੱਡੇ ਦੁਕਾਨਦਾਰ ਨੇ ਤੇ ਉਸ ਤੋਂ ਬਾਅਦ ਸਰਕਾਰ ਨੂੰ ਸਿਰਫ ਤੁਸੀਂ 6 ਮਹੀਨੇ ਦੀ ਜਾਣਕਾਰੀ ਦੇਣੀ ਹੋਊਗੀ ਕਿ ਆਹ 20 ਬੰਦੇ ਸਾਡੇ ਕੋਲ ਕੰਮ ਕਰਦੇ ਨੇ। ਇਹ ਸਰ 4 ਦੇ ਨੰਬਰ 'ਤੇ। ਦੂਜੇ ਨੰਬਰ 'ਤੇ ਕਰਮਚਾਰੀਆਂ ਦੀ ਆਮਦਨ ਬਤਾਉਣੀ ਹੈ ਜਿਹੜੇ ਕੰਮ ਕਰਦੇ ਆ। ਓਵਰਟਾਈਮ ਦੀ ਸੀਮਾ ਜਿਹੜੀ ਹੈ ਉਹ ਪਹਿਲਾਂ 3 ਮਹੀਨਿਆਂ ਦੇ ਵਿੱਚ 50 ਘੰਟੇ ਸੀਗੇ। ਇੱਕ 쿼ਟਾ ਦੇ ਵਿੱਚ ਉਹ 50 ਘੰਟੇ ਉਹ ਜਿਹੜਾ ਓਵਰਟਾਈਮ ਲਾ ਸਕਦੇ ਸੀ ਉਹਦੀ ਬੈਸਿੰਗ ਮੰਗਦੇ ਸਨ। ਹੁਣ ਇਹਨੂੰ ਵਧਾ ਕੇ 147 ਘੰਟੇ ਕਰਦੇ ਆ। ਜੇ ਲੱਭ ਕੇ ਨਵਾਂ ਕਰ ਇੱਕ ਦਿਨ ਚ 9 ਘੰਟਿਆਂ ਤੋਂ ਵੱਧ ਤੇ ਹਫਤੇ ਚ 48 ਘੰਟਿਆਂ ਤੋਂ ਵੱਧ ਕੰਮ ਕਰਨ ਤੇ ਦੁੱਗਣੇ ਰੇਟ ਦਾ ਓਵਰਟਾਈਮ ਮਿ Đੂਗਾ ਜਿੰਨਾ ਉਹਨੂੰ 8 ਘੰਟਿਆਂ ਦਾ ਮਿਲਦਾ ਹੈ ਜੋ 9ਵਾਂ ਘੰਟਾ ਕੰਮ ਕਰਦਾ ਹੈ ਤਾਂ ਜਿੰਨੇ ਨੂੰ 4 ਘੰਟੇ ਮਿਲਦੇ ਆ ਉਹਨੇ ਉਹਨੂੰ ਇੱਕ ਕਰਕੇ ਦੇ ਡਬਲ ਮਿਲਦੇ ਨੇ 2 ਘੰਟਿਆਂ ਦੇ ਮਿਲ। ਕਲੀਅਰ ਹੈ? ਸੋ ਉਹਦੇ ਨਾਲ ਉਹਨਾਂ ਦੀ ਇਨਕਮ ਵੀ ਵਧੂਗੀ ਓਵਰਟਾਈਮ ਵਧ ਗਿਆ ਤਾਂ ਉਹਨਾਂ ਦਾ ਜਿਹੜਾ ਆੰਬਨੀ ਐ ਜਿਹੜੀ ਉਹ ਵੀ ਜਿਹੜੀ ਉਹ ਬਦੂਗੀ ਤੇ ਕੁੱਲ ਸਮਾਂ ਜਿਹੜਾ ਕੰਮ ਦਾ ਉਹ 12 ਘੰਟੇ ਲੂਗਾ ਉਹਦੇ ਚ ਰੈਸਟ ਦਾ ਟਾਈਮ ਵੀ ਉਹਦੇ ਵਿੱਚ ਇਨਕਲੂਡਡ ਫਿਰ 20 ਤੋਂ ਵੱਧ ਕਰਮਚਾਰੀਆਂ ਜਿਹੜੀਆਂ ਦੁਕਾਨਾਂ ਨੇ ਉਹਨਾਂ ਨੂੰ ਅਪਰੂਵਲ ਲੈਣ ਵਾਸਤੇ ਪਹਿਲਾਂ ਬਹੁਤ ਟਾਈਮ ਲੱਗਦਾ ਬਹੁਤ ਚੱਕਰ ਲੱਗਦੇ ਸੀ ਦਫ਼ਤਰਾਂ ਦੇ ਹੁਣ ਉਹਨਾਂ ਨੂੰ 24 ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਮਿਲ ਜੂ ਜੇ 24 ਘੰਟਿਆਂ ਦੇ ਨਹੀਂ ਮਿਲਦੀ ਪੋਰਟਲ ਤੇ ਉਹਨਾਂ ਨੇ 24 ਘੰਟਿਆਂ ਤੋਂ ਬਾਅਦ ਹੋ ਗਏ ਤਾਂ ਮੰਨਿਆ ਜਾਊਗਾ ਕਿ ਅਪਰੂਵ ਹੋ ਗਿਆ ਜਾਨੀ ਕਿ 24 ਘੰਟੇ ਮੈਕਸਿਮਮ ਹੋ ਗਏ 24 ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਨੂੰ ਕੋਈ ਜਿਹੜੇ ਜੇ ਕੋਈ ਗਲਤੀ ਹੁੰਦੀ ਹੈ ਤਾਂ ਸੁਧਾਰ ਦਾ ਮੌਕਾ ਮਿਲੂਗਾ ਪਹਿਲੀ ਤੇ ਦੂਜੀ ਗਲਤੀ ਦੇ ਵਿਚਕਾਰ 3 ਮਹੀਨਿਆਂ ਦਾ ਸਮਾਂ ਜੇ ਕੋਈ ਕੋਈ ਸੇ ਤੋਂ ਕੋਈ ਰਿਕਾਰਡ ਨਹੀਂ ਰੱਖਿਆ ਗਿਆ ਜਾਂ ਕੋਈ ਕਿਸੇ ਦੀ ਲੇਬਰ ਦੀ ਰਜਿਸਟ੍ਰੇਸ਼ਨ ਨਹੀਂ ਕਰਾਈ ਗਈ ਤਾਂ ਉਹਨੂੰ ਮੌਕਾ ਦੇ ਵਾਕੇ ਦੁਬਾਰਾ ਕਰਨਾ ਤੇ ਇਹਦੇ ਨਾਲ ਜ਼ਿਆਦਾਤਰ ਮਾਮਲੇ ਜਿਹੜੇ ਕੋਰਟ ਚ ਜਾਂਦੇ ਪਹਿਲਾਂ ਕੋਰਟ ਦੇ ਵਿੱਚ ਹਰ ਚੀਜ਼ ਕੋਰਟ ਜਾਂਦੀ ਸੀ ਮੇਰਾ ਜੁਰਮਾਨਾ 100 ਰੁਪਏ ਆਉਣਾ ਹੁੰਦਾ ਸੀ ਪਰ ਕੋਰਟ ਚ ਜਾਣ ਦੇ ਵੱਧ ਵਿੱਚ ਖਰਚੇ ਜਾਂਦੇ ਸੀ ਤੇ ਵਪਾਰੀ ਜਿਹੜਾ ਉਹ ਸਾਡਾ ਕੋਈ ਦੁਸ਼ਮਣ ਨਹੀਂ ਹੈ ਇਹ ਸਾਡਾ ਹਿੱਸੇਦਾਰ ਹੈ ਭਾਗੀਦਾਰ ਹੈ ਤੇ ਵਪਾਰੀ ਕੋਈ ਅਪਰਾਧੀ ਨਹੀਂ ਹੁੰਦਾ ਉਹਨੇ ਕੰਮ ਕਰਨਾ ਹੁੰਦਾ ਹੈ ਨਾ ਉਹ ਚਾਹੋਂ ਹੋਰ ਕਿੰਨੇ ਬੰਦਿਆਂ ਨੂੰ ਰੋਸ ਕਰ ਦਿੰਦਾ ਉਹ ਕਰਵਾਰ ਫਾਲ ਦਾ ਟੈਕਸ ਭਰਨ ਦੇ ਇਸ਼ੂ ਹੁੰਦਾ ਤਾਂ ਇਹ ਇੱਕ ਬਦਤ ਜਿਹੜਾ ਹੁਣ ਬਦਲਾਅ ਹੈ ਕਿ ਹੁਣ ਕੋਈ ਡਰ ਨਹੀਂ ਕੋਈ ਇੰਸਪੈਕਟਰ ਆਜ ਨਹੀਂ ਹੁਣ ਸਿਰਫ ਤਾਂ ਕਿ ਉਹ ਹੋ ਗਈ ਤਾਂ ਅਸੀਂ ਚਾਹੋਨੇ ਪੰਜਾਬ ਦਾ ਹਰ ਛੋਟਾ ਵਪਾਰੀ ਖੁੱਲੇ ਦਿਲ ਨਾਲ ਕੰਮ ਕਰੇ ਅੱਗੇ ਵਧੇ ਪੰਜਾਬ ਨੂੰ ਅੱਗੇ ਵਧਾਵੇ ਔਰ ਹਮੇਸ਼ਾ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਰੰਗਲਾ ਪੰਜਾਬ ਬਣਾਉਣ ਦੇ ਹਰ ਬੰਦੇ ਦੇ ਹਿੱਸੇਦਾਰ ਬਿਨਾਂ ਖੜੂਗੀ ਤੇ ਅੱਜ ਦਾ ਇਹ ਇਹਨੂੰ ਸੰਵਿਧਾਨ ਸਭਾ ਦੇ ਕੇਂਦਰ ਕੋਈ ਆਖਦਾ ਹੈ ਜਿਹਨੂੰ ਸੰਵਿਧਾਨ ਸਭਾ ਜਿਹੜਾ ਬਿਆਨ ਉਹ ਤੁਹਾਨੂੰ ਪਾਸ ਕਰਕੇ ਲਾਗੂ ਹੋ ਜਾ ਤਾਂ ਕਿ ਛੋਟੇ ਦੁਕਾਨਦਾਰਾਂ ਨੂੰ ਕੋਈ ਫालतੂ ਦੀ ਸਰਕਾਰੀ ਫੈਲਾਂ ਦੇ ਵਿੱਚ ਔੜਝਣਾ ਜਿਹੜੀਆਂ ਆ ਪੈਂਦੀਆਂ ਨੇ ਉਹਨਾਂ ਨੂੰ ਬਚਾਅ ਹੋ ਸਕੇ ਤੇ ਮੈਂ ਕੋਈ ਮੰਦੀ ਸਾਹਿਬ ਕਹਾਂਗਾ ਜੇ ਕੋਈ ਡਿਟੇਲ ਐਸਾ ਮਿਲਦੀ ਨਾ। ਸਰ ਜੀ ਐਕਟ ਦਾ ਨਾਮ ਉਹ ਆਪ ਕੋ ਬੋਲੋ। ਇਹ ਹੈਗਾ ਜੀ ਪੰਜਾਬ ਸ਼ਾਪ ਐਂਡ ਕਮਰਸ਼ੀਅਲ ਸਟੇਬਲਿਸ਼ਮੈਂਟ ਇੰਗਲਿਸ਼ ਚ ਜਿੰਨੇ ਪੰਜਾਬ ਸ਼ਾਪ ਐਂਡ ਕਮਰਸ਼ੀਅਲ ਇਸਟੈਬਲਿਸ਼ਮੈਂਟ ਐਕਟ ਐਕਟ 1958 ਪਰ ਪੰਜਾਬੀ ਚ ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ 1958 ਤੇ ਇਹਦੇ ਚ ਸੋਧ ਕੀਤੀ ਗਈ ਜਿਹਨੂੰ ਕਿ ਵਿਧਾਨ ਸਭਾ ਚ ਲਿਆ ਕੇ ਸੀ। ਜਵਾਨ। ਸਭ ਤੋਂ ਪਹਿਲਾਂ ਵੀ ਜਿਹੜੀ ਲੇਬਰ ਤਾਂ ਫਸਾ ਉਹ ਤੁਸੀਂ 8 ਘਰ ਤੋਂ ਤੋੜਾ ਕੇ 12 ਘਰ ਤੱਕ ਤਾਂ ਉਹ ਤਾਂ ਲੇਬਰ ਐਕਟ ਦੇ ਵਿੱਚ ਆਉਂਦਾ ਕਿ ਮੈਂ ਚਾਹੁੰਦਾ ਇਹਦੇ ਚ ਆਉਂਦਾ ਨਹੀਂ ਕਿ ਉਹ ਤਾਂ ਨਹੀਂ ਉਹ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਅਸੀਂ ਇਹ ਵੀ ਹੁਣ ਆਉਣ ਵਾਲੇ ਦਿਨਾਂ ਚ ਹੋਰ ਲੇਬਰ ਐਕਟ ਦਾ ਵੀ ਕੋਸ਼ਧ ਆਊਗੀ। ਉਹ ਆਟੋਮੈਟਿਕਲੀ ਸਾਡੇ ਮੈਂਬਰ ਹੋ ਜਾਣਗੇ ਜਿਹੜੇ ਉਹਨਾਂ ਨੂੰ ਵੀ ਆਮ ਤੌਰ ਤੇ ਨਾ ਕੰਸਟਰਕਸ਼ਨ ਵਰਕਰਾਂ ਦੇ ਕਾਰਡ ਬਣਦੇ ਆ ਪਰ ਜਿਹੜੇ ਦੂਜੇ ਵਰਕਰ ਨੇ ਉਹਨਾਂ ਨੂੰ ਵੀ ਅਸੀਂ ਜੇ ਨਾਂ ਵੀ ਲਿ스트 ਕਰ ਲਵਾਂਗੇ ਤਾਂ ਵੀ ਅਸੀਂ ਉਹਨਾਂ ਨੂੰ ਆਪਣੇ ਮੈਂਬਰ ਮੰਨਾਂਗੇ ਤੁਹਾਨੂੰ ਲੇਬਰ ਦੇ ਜਿੰਨੇ ਵੀ ਉਹਨਾਂ ਦੀਆਂ ਸਕੀਮਾਂ ਨੇ 25 30 ਸਕੀਮਾਂ ਜਿਹੜੀਆਂ ਉਹਨਾਂ ਦੀ ਭਲਾਈ ਵਾਸਤੇ ਸੁਰੱਖਤਾ ਵਾਸਤੇ ਉਹ ਉਹਨਾਂ ਤੇ ਵੀ ਲਾਗੂ ਹੋਣਗੀਆਂ

ਕੋਈ ਵੀ ਜੇ ਜੀ ਜੀ ਕੋਈ ਕਹੇਗਾ ਤਾਂ 12 ਘੰਟੇ ਦਾ ਕੰਮ ਕਰਾਇਆ ਜਾ ਸਕਦਾ ਜੇ ਇੱਕ ਦਿਨ ਤੇ ਇੱਕ ਦਿਨ ਲਈ ਬੰਦਾ ਕੰਮ ਕਰਦਾ ਤਾਂ 9 ਘੰਟੇ ਤੱਕ ਉਹ ওভারਟਾਈਮ ਨਹੀਂਗਾ 9 ਤੋਂ ਬਿਉਂਡ ਜਿਹੜੇ ਤਿੰਨ ਘੰਟੇ ਲਾਓਗੇ ਉਹਦੇ ਡਬਲ ਪੈਸੇ ਠੀਕ ਬੜਾ ਘੰਟੇ ਡਬਲ ਹੋ ਗਏ ਤੇ ਉਹਦਾ ਟਾਈਮ ਅੱਠ ਘੰਟੇ ਮੰਨਿਆ ਜਾਂਦਾ ਉਹ ਲਾਓ ਘੰਟੇ ਬਸ ওভার ਉਹਦੇ ਵਿੱਚ ਬ੍ਰੇਕ ਵੀ ਹੈ ਨਾ ਅੱਠ ਘੰਟੇ ਮੰਨਿਆ ਜਾਊਗਾ ਜੀ ਜੇ ਤੁਸੀਂ ਡਾਇਰੈਕਟ ਮੰਨਿਓ ਅੱਠੇ ਮੰਨਿਆ ਜਾਊ ਉਹਦੇ ਚ ਬ੍ਰੇਕ ਆ ਗਈ ਨਾ ਏ ਰੋਟੀ ਖਾਣੀ ਆ ਉਹਨੇ ਚਾਹ ਪੀਣੀ ਆ ਉਸ ਗੱਲ ਦੀ ਪਹਿਲਾਂ ਪਹਿਲਾਂ ਅੱਜ ਕੱਢ ਦੇਣੀ ਆ ਹਾਂ ਤੁਸੀਂ ਇਹਦੇ 'ਚ ਬ੍ਰੇਕ ਲੈ ਕੇ ਮੰਨ ਲਓ 8 ਘੰਟੇ ਦੀ ਡਿਊਟੀ ਆ ਉਹਨਾਂ ਨੂੰ ਇਹ ਮੌਕਾ ਦੇ ਰਹੇ ਆ ਜਿਸ ਤੋਂ ਬਦਲ ਕਰਨਾ ਚਾਹੁੰਦੇ ਨੇ ਬਹੁਤ ਸਾਡੇ ਕੋਲੇ ਸਟੇਕ ਹੋਟਲ ਦੀਆਂ ਬਹੁਤ ਸਾਰੀ ਡਿਮਾਂਡ ਆਈਆਂ ਨੇ ਕਿ ਸਾਨੂੰ ਬਦਲ ਕੇ ਕੰਮ ਕਰਨ ਦਾ ਮੌਕਾ ਦਿਓ ਜਿਸ ਅਸੀਂ ਘੰਟਾ ਬਦਲ ਆ ਸਕਦੇ ਆ ਤਾਂ ਅਸੀਂ ਉਹ ਲੇਬਰ ਵਾਲਿਆਂ ਨਾਲ ਵੀ ਗੱਲ ਕਰਕੇ ਸਟੇਕ ਹੋਟਲ ਨਾਲ ਗੱਲ ਕਰਕੇ ਉਦੋਂ ਬਾਅਦ ਇਹ ਸਭ ਜੋ ਕਹਿ ਦਿੱਚ ਕੋਈ ਕੋਈ ਮਾਫੀਆ ਬਣ ਜੁਆ ਕੋਈ ਹੋਰ ਜੀਓ ਕੰਮ ਕਰਨਾ ਚਾਹੁੰਦੇ ਨੇ 8 ਘੰਟਿਆਂ ਤੋਂ ਬਾਅਦ ਉਹਨੂੰ ਡਬਲ ਮਿਲਣਾ ਚਾਹੀਦਾ ਨਿਲੂਗਾ ਨਹੀਂ ਤਾਂ ਨਾ ਕਰਨਾ ਨਹੀਂ ਜ਼ਰੂਰੀ ਨਹੀਂ ਸੀ ਸੀ ਬਹੁਤ ਸਾਰੇ ਲੋਕ ওভারਟਾਈਮ ਵੀ ਲਗਾਉਦੇ ਸਨ ਪਰ ਉਹਨਾਂ ਨੂੰ ਉਹਨਾਂ ਦਾ ਸਹਾਰਾ ਜਦੋਂ ਤੁਸੀਂ ਕਹਿੰਦੇ ਕਿ ਡਬਲ ਸਰਰੀ ਮਿਲਣੀ ਚਾਹੀਦੀ ਪਰ ਉਹ ਵੇਤਨ ਨਹੀਂ ਮਿਲਦਾ ਉਹ EMPLOYE ਕਿੱਥੇ ਆ ਕੇ ਕੰਪਲੀਟ ਕਰੇਗਾ ਉਹ ਲੇਬਰ ਕੋਰਡ ਜਾਂਦਾ ਤੇ ਉਹ ਕਹਿੰਦਾ ਕਿ ਪੈਸਾ ਮੈਂ ਲੇਬਰ ਕੋਰਡ ਦਾ ਖਰਚਾ ਕਿੱਥੇ ਚੱਲਾਂਗਾ ਜਾਂ ਫਿਰ ਕਿ ਲੇਬਰ ਕੋਰਡ ਤੁਸੀਂ ਕੀ ਕਹਿੰਦੇ ਜਿਨ੍ਹਾਂ ਨੂੰ ਪੈਸੇ ਨਹੀਂ ਅਸੀਂ ਦੱਸ ਦਿੱਤਾ ਹੈ ਪ੍ਰਿੰਸਪੈਕਟਰ ਜਾਂ ਨੀਜ਼ਰ ਉੱਪਰ ਜਾ ਕੇ ਕੰਪਲੇਨਟ ਕਰ ਸਕਦੇ ਹਾਂ ਬੇਸਿਕਲੀ ਹਾਂ ਮਤਲਬ ਅਸੀਂ ਇਹ ਹੀ ਚੀਜ਼ ਕਰਨਾ ਹੈ ਕਿ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਐਕਸਪਲੋਇਟ ਨਾ ਹੋਵੇ ਠੀਕ ਹੈ ਨਾ ਉਹਦਾ ਸੋਚਾ ਨਾ ਹੋਵੇ ਜੇ ਉਹਨਾਂ ਦਾ ਬੱਦ ਟਾਈਮ ਜਿਹੜਾ ਕੰਮ ਕਰਦੇ ਤਾਂ ਬੱਦ ਟਾਈਮ ਦੇ ਉਹਨੂੰ ਜਿਹੜਾ ਨਾਰਮਲ ਰੇਟ ਹੈ ਉਹਦੇ 20% ਕੱਟ ਕੇ ਤਾਂ ਉਹਨੂੰ ਇਹ ਕੰਟ੍ਰੈਕਟ ਡਬਲ ਦੇਣਾ ਤੇ ਉਹ ਜੇ ਕੰਪਲੀਟ ਕਰਨੀ ਚਾਹੁੰਦਾ ਕੋਈ ਦੁਕਾਨਦਾਰ ਨਹੀਂ ਦਿੰਦਾ ਤਾਂ ਉਹਦੇ ਜੁਰਮਾਨੇ ਵੀ ਅਸੀਂ ਦਤਾਏ ਨੇ ਇਸ ਤਰ੍ਹਾਂ ਦੇ ਕਿ ਪਹਿਲਾਂ ਜਿਹੜਾ ਇਹ ਦੱਸੋ ਜਿਹੜੇ ਜੁਰਮਾਨੇ ਬਤਾਏ ਨੇ ਜੇ ਇਸ ਤਰ੍ਹਾਂ ਦੀ ਕੋਈ ਦੁਕਾਨਦਾਰ ਕਰਦਾ ਕਿ ਕਿਸੇ ਦੇ ਪੈਸੇ ਰੱਖਦਾ ਹੈ ਓਵਰ ਟਾਈਮ ਦੇ ਪੈਸੇ ਨਹੀਂ ਦਿੰਦਾ ਜਾਂ ਰਿਕਾਰਡ ਨਹੀਂ ਰੱਖਦਾ ਜਾਂ ਕੋਈ ਇਸ ਤਰ੍ਹਾਂ ਦੀ ਲੇਬਰ ਦਿਨਾਰ ਕੋਈ ਚਾਲਾਕੀ ਕਰਦਾ ਤਾਂ ਉਹਦਾ ਇਹ ਉਹਦੇ ਚ ਇਸ ਤਰ੍ਹਾਂ ਕੀਤਾ ਗਿਆ ਜੀ ਕਿ ਜੇ ਕੋਈ ਵੀ ਉਹ ਵਾਇਲੇਸ਼ਨ ਕਰਦਾ ਜੇ ਜਿਹਦੇ ਵਿੱਚ ਵਾਇਲੇਸ਼ਨ ਚ ਕਾਫੀ ਚੀਜ਼ਾਂ ਆ ਜਾਂਦੀਆਂ ਜਿਹਦੇ ਵਿੱਚ ਓਵਰਟਾਈਮ ਵੀ ਵਨ ਆਫ ਦੀ ਥਿੰਗ ਹੈ ਕੋਈ ਹੋਰ ਉਹ ਵਾਇਲੇਸ਼ਨ ਕਰਦਾ ਤਾਂ ਉਹਦੇ ਵਿੱਚ ਜਿਹੜੀ ਪਹਿਲਾਂ ਕੀ ਸੀ ਉਹਨੂੰ ਕੋਰਟ ਦੇ ਵਿੱਚ ਜਾਣਾ ਪੈਂਦਾ ਸੀ ਜੇ ਉਹਦਾ ਚਲਾਨ ਹੁੰਦਾ ਸੀ ਉਹ ਕੋਰਟ ਚ ਜਾ ਕੇ ਭੋਗਤਦਾ ਸੀ ਜਿਹਦੇ ਪਿੱਛੇ ਉਹਨੂੰ ਬਾਰ-ਬਾਰ ਗੇੜੇ ਲਾਣੇ ਪੈਂਦੇ ਸੀ ਹੁਣ ਅਸੀਂ ਇਹਦੇ ਚ ਕੋਰਟ ਦਾ ਪ੍ਰੋਵੀਜ਼ਨ ਖਤਮ ਕਰਕੇ ਇਹ ਏਐਲਸੀ ਲੈਵਲ ਤੇ ਜੋ ਅਸੀਂ ਉਰੋਂ ਨੋਟੀਫਾਈ ਕਰਾਂਗੇ एएलसीडी ਕੋਈ ਡਿਸਕ੍ਰਿਪਸ਼ਨ ਨਹੀਂ ਹੋਊਗੀ ਵੀ ਉਹ ਕਿੰਨਾ ਚਲਾਨ ਕੱਢ ਸਕਦਾ ਹੈ ਇਹ ਉਰੋਂ ਨੋਟੀਫਿਕੇਸ਼ਨ ਹੋਊਗੀ ਨੋਟੀਫਾਈ ਹੋਊਗਾ ਡਿਪਾਰਟਮੈਂਟ ਵੱਲੋਂ ਵੀ ਕਿਸ ਵਾਇਲੇਸ਼ਨ ਦੀ ਕਿੰਨੀ ਫੀਸ ਹੈ ਉਹ ਉਨੀ ਫੀਸ ਜਾ ਕੇ ਜਿਵੇਂ ਆਪਾਂ ਕਾਰ ਦਾ ਚਲਾਨ ਭਰੀਦਾ ਔਨ ਸਪੌਟ ਜਾ ਕੇ ਆਪਾਂ ਉਹਦੇ ਤੇ ਕੋਰਟ ਚ ਭਰਨ ਦੀ ਬਜਾਏ ਆਪਾਂ ਮਸ਼ੀਨ ਤੇ ਭਰਦੀਦਾ ਐ ਐਵੇਂ ਉਹ ਅਸੀਂ ਇਹਦਾ ਇੱਕ ਉਹਦਾ ਪੋਰਟਲ ਤਿਆਰ ਕਰ ਰਹੇ ਹਾਂ ਆਪਣਾ ਪੋਰਟਲ ਤੇ ਜਾਊਗਾ ਪੋਰਟਲ ਤੇ ਜਾ ਕੇ ਜੇ ਉਹਨੇ ਕੋਈ ਵਾਇਲੇਸ਼ਨ ਕੀਤੀ ਹੈ ਆਪਣਾ ਉਹਦਾ ਜਿਹੜਾ ਚਲਾਨ ਹੈ ਜਿਹੜਾ ਔਨ ਸਪੌਟ ਭੁਗਤ ਸਕਦਾ ਜੀ ਉਹ ਨਰੂ ਫਾਇਦਾ ਮੁਝਰੂ ਲੇਕਿਨ ਜਦੂ ਤਾਂ ਰਿਕਾਰਡ ਹੀ ਨਹੀਂ ਰੱਖੇਗਾ ਐਮਪਲੋਈ ਦਾ ਆਪਣੇ ਵਰਕਰ ਦਾ ਇਹ ਨਿਰਕੋੜਤਾ ਰੱਖਣਾ ਬੁਰਾ ਇਹ ਵਾਇਲੇਸ਼ਨ ਚ ਆਉਂਦਾ ਹੈ ਕੋੜਤਾ ਹੁਣ ਵੀ ਰੱਖਦੇ ਆ ਨਹੀਂ ਨਹੀਂ ਕੋੜਤਾ ਹੁਣ ਵੀ ਰੱਖਦੇ 20 ਤੋਂ ਬੰਦੇ ਪੰਜ ਪਰਸੈਂਟ ਦੇ ਉੱਤੇ ਰੱਖਦੇ ਹੀ ਰੱਖਦੇ 20 ਤੋਂ ਥੱਲੇ ਨੋੜਨੀ 20 ਤੋਂ ਥੱਲੇ ਕੋਈ ਸਟੇਟ ਰਾਜ ਖਤਮ ਕਰ ਰਹੇ ਹੁਣ ਕਿ ਚੈਕਿੰਗ ਹੀ ਨਹੀਂ ਹੋਏਗੀ ਤਾਂ ਫਿਰ ਨਹੀਂ ਨਹੀਂ ਐਦਾ ਨਹੀਂ ਕਿ ਜਿਹੜਾ ਉਹਨਾਂ ਨੂੰ ਹਰ ਰੋਜ਼ ਕੋਈ ਨਾ ਕੋਈ ਨੋਟਿਸ ਆ ਜਾਂਦਾ ਸੀ ਕੁਛ ਦਾ ਕੁਛ ਕੀੜੇ ਮਾਰ ਕੇ ਇਨਸਪੈਕਟਰਾਂ ਕਈ ਕਈ ਜਗ੍ਹਾ ਤੇ ਇਦਾਂ ਜੇ ਇਨਸਪੈਕਟਰ ਆ ਜਾਏ ਸਾਰਾ ਬਾਜ਼ਾਰ ਹੀ ਬੰਦ ਕਰਕੇ ਫਸ ਜਾਂਦੇ ਆ ਜੇ ਇਨਸਪੈਕਟਰ ਆ ਗਿਆ ਸੈਂਪਲ ਭਰ ਨਾਲੇ ਆ ਗਏ ਫਰਨ ਆ ਗਏ ਅਸੀਂ ਉਹ ਚੀਜ਼ਾਂ ਖਤਮ ਕਰਨ ਲੱਗੇ ਆ ਕਿ ਹਰ ਰੋਜ਼ ਦੀ ਉਹਨਾਂ ਨੂੰ ਹੌਸਪਾਲ ਜਿਹੜੀ ਹੋਊਗੀ ਜੇ ਉਹਨੂੰ ਪੋਰਟਲ ਵੀ ਹੈ ਜੇ ਉਹਨਾਂ ਨੂੰ ਕੋਈ ਇਨਸਪੈਕਟਰ ਪਾਰਟਿਕੂਲਰ ਇਨਸਪੈਕਟਰ ਕੋਈ ਤਾਂ ਕਰਦਾ ਦੋਸ਼ ਕਰਦਾ ਸਦਿਨ ਵਿਭਾਗਿਕ ਐਕਸ਼ਨ ਸਰ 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 ਇਹਨਾਂ ਦਾ ਸੋਸ਼ਲ ਰੈਗੂਲੇਟਡ ਹੋਣਾ ਹੀ ਹੋਊਗਾ ਜਿਹੜੇ ਪਹਿਲੇ ਸੋਸ਼ਲ ਕਰਦੇ ਸੀ 8-9 ਘੰਟੇ ਤੱਕ ਇਨਸਪੈਕਟਰ ਚਲਾ ਜਾਂਦਾ ਸੀ ਉਹਨਾਂ ਦਾ ਜਿਹੜਾ ਰੈਗੂਲੇਟਡ ਤਾਂ 12 ਘੰਟੇ ਤੱਕ ਸਰ ਰ ਲੈਬਰ ਲਾਜ਼ ਜਿਹੜੇ ਪਹਿਲੇ ਸਾਹਮਣੇ ਪੁੱਛਿਆ ਸੀ ਉਹ ਸੇਮ ਹੈ ਲੇਬਰ ਲਾਜ਼ ਸਾਰੇ ਐਪਲੀਕੇਬਲ ਨੇ ਸਾਰੀਆਂ ਹੁਲਤਾਂ ਚਾਹੇ ਹੋ ਮਤਲਬ ਉਹਦੇ ਘਰਦਿਆਂ ਨੂੰ ਜਿ ਜਿੰਨੀਆਂ ਸਹੂਲਤਾਂ ਜਾਂ ਉਹਦੇ ਬੱਚਿਆਂ ਦੀਆਂ ਫੀਸਾਂ ਦਾ ਤੋਂ ਲੈ ਕੇ ਹੈਨਾ ਲੇਬਰ ਲਾਜ਼ ਦੇ ਵਿੱਚ ਜਿੰਨਾ ਵੀ ਜਿੰਨਾ ਕੰਸਟਰਕਸ਼ਨ ਲੇਬਰ ਹੈ ਉਹ ਜਿਨਾਂ ਦੇ ਕਾਰਡ ਬਣੇ ਹੋਏ ਨੇ ਉਹਨਾਂ ਨੂੰ ਜੋ ਮਿਲਦਾ ਹੈ ਅਸੀਂ ਉਹੀ ਸੇਮ ਉਹਨਾਂ ਨੂੰ ਮਿਲੇਗਾ ਉਹ ਬਿਚਾਰਤੇ ਅਧਿਕਾਰ ਬਰੋਨ ਦੇ ਨੰਬਰ ਦੂਰ ਦਾ ਕਾਮੇ ਦਾ ਜੀ ਤਾਂ ਉਹਦਾ ਉਹਦਾ ਜਿਹੜਾ ਇਨਸਪੈਕਟਰੀ ਦਾ ਆਜੂ ਵੱਧਾ ਹੋਵੇਗਾ ਅਸੀਂ ਕਿਸੇ ਦਾ ਅਸੀਂ ਕਿਸਦਾ ਅਧਿਕਾਰਨੀ ਜੀ ਖੋਇਆ ਇਹਦੇ ਚ ਉਹ ਜਾਣਾ ਚਾਹੁੰਦਾ ਕੋਰਟ ਜਾ ਸਕਦਾ ਹੈ ਕੋਰਟ ਵੀ ਜਾ ਸਕਦਾ ਕੋਈ ਅਸਲੀ ਕਰਨੇ ਵੀ ਉਹ ਨੂੰ ਕੋਰਟਾਂ ਦੇ ਚੱਕਰ ਨਾ ਲਾਉਣੇ ਪੈਣ ਤੇ ਉੱਥੇ ਹੀ ਕੰਮ ਨੂੰ ਪਾ ਦੇ ਸਾਬਾ ਉੱਥੇ ਨਿਪਟਰਾਂ ਦੀ ਸਿਸਟਮ ਕਿਵੇਂ ਨਹੀਂ ਨਿਪਟਗਾ ਇਹ ਤਾਂ ਤੁਸੀਂ ਇਹ ਤਾਂ ਤੁਸੀਂ ਜਿਹੜਾ ਹਾਈਪੋਥੈਟিক্যাল ਗੱਲ ਕਰ ਰਹੇ ਹੋ ਨਾ ਸਰ ਐਸਜੀਐਮ ਕੋਲ ਕੋਈ ਜਾ ਕੇ ਦੇਖੋ ਜੀ ਏਡੀਸੀ ਕੋਲ ਜਾ ਕੇ ਆਤਮਨ ਮਨਜ਼ੂਰੀ ਆਵਾਂ ਬਿਲਕੁਲ ਦਾ ਕੋਰਟ ਚਾਕੇ ਮਿਲਿਆ ਦੂਜੀ ਇਹਦਾ ਮਿਲ ਨਹੀਂ ਨਹੀਂ ਪ੍ਰੋਬਲਮ ਇਹ ਹੈ ਨਾ ਮਨਜ਼ੂਰੀ ਦਾ ਕੋਰਟ ਚਾਹੁੰਦਾ ਉਹਦੀ ਧੜੀ ਉੱਤ ਲਾਦੀ ਹੈ ਨਾ ਅਸੀਂ ਚਾਹਦੇ ਨਹੀਂ ਕਿ ਉਹ ਕੰਮ ਤੋਂ ਕੰਮ ਕੰਮ ਛੱਡ ਕੇ ਤੇ ਕੋਰਟਾਂ ਦੇ ਚੱਕਰ ਮਾਰੇ ਆਪਣੇ ਵੱਲੋਂ ਅਸੀਂ ਬੈਸਟ ਕੀਤਾ ਜੀ ਤੁਹਾਨੂੰ ਸਾਰਾ ਡਰਾਫਟ ਜਿਹੜਾ ਪ੍ਰਧਾਨ ਸਭਾ ਬਿਲ ਜਦੋਂ ਪੂਰਾ ਕੰਨ ਕੰਨ ਆ ਜਾਊਗਾ ਕੀ ਕੀ ਹੈ ਬਿਲਕੁਲ ਦੀ 1% ਵੀ ਨਹੀਂ ਹੈ ਇਹ ਇਹ ਆਪਣਾ ਬਿਆਨ ਦੇ ਰਹੇ ਹਾਂ ਤੁਹਾਡਾ ਤੁਹਾਡਾ ਆਪਣਾ ਬਿਆਨ ਹੋ ਸਕਦਾ ਨਹੀਂ ਇਹ ਇਹਦੇ ਇਹਦੇ ਵਿੱਚ ਮਜ਼ਦੂਰ ਦਾ ਸ਼ੋਸ਼ਣ ਕਿਵੇਂ ਹੋ ਗਿਆ ਜੀ ਇੱਕ ਤਾਂ ਅਸੀਂ ਉਹਦੀ ਓਵਰਟਾਈਮ ਡਬਲ ਕਰ ਰਹੇ ਹਾਂ 8 ਘੰਟੇ ਤੋਂ ਅੱਗੇ ਉਹ 10 ਘੰਟੇ ਤੋਂ ਵੱਧ ਕੰਮ ਨਹੀਂ ਸੀ ਕਰ ਸਕਦਾ ਡੇ ਦੇ ਵਿੱਚ ਅਸੀਂ ਉਹਨੂੰ ਕਿਹਾ ਵੀ ਤੂੰ ਵਧਾ ਕੇ ਇਹਨੂੰ 12 ਘੰਟੇ ਕਰ ਲੈ ਜੇ ਕਰਨਾ ਚਾਹੁੰਦਾ ਤੇਰੀ ਸਵੈਚ ਹੈ ਕੋਈ ਤੱਕਾ ਨਹੀਂ ਉਹਦਾ ਜਿਹੜੇ ਜਿਹੜੇ ਉਹਦੇ RC 50 ਅਰਸ ਤੋਂ ਵਧਾ ਕੇ ਅਸੀਂ 144 ਘੰਟੇ ਕਰ ਰਹੇ ਹਾਂ ਸਾਵੇਂ ਤਾਂ ਉਹ ਅੱਧਾ ਘੰਟਾ ਡੇਲੀ ਓਵਰਟਾਈਮ ਲਾ ਸਕਦਾ ਸੀ ਕੁਆਟਰਲੀ ਹੁਣ ਉਹ ਡੇਲੀ ਦੇ ਆਲਮੋਸਟ ਆਲਮੋਸਟ ਜੇ ਇਹਦੇ ਚੋਂ ਤੁਸੀਂ ਵੀਕ ਹੌਲੀਡੇਜ਼ ਕੱਢ ਦੋ ਹੁਣ ਉਹ 2 ਘੰਟੇ ਕੰਮ ਡੇਲੀ ਕਰ ਸਕਦਾ ਓਵਰਟਾਈਮ ਦੀ ਤੌਰ ਤੇ ਔਰ ਉਹਨੂੰ ਡਬਲ ਕੰਮ ਕਰਨ ਲਈ ਜਿਹੜਾ ਉਹਦਾ ਮਾਲਕ ਆ ਉਹਨੂੰ ਹੀ ਹੈਸ ਟੂ ਪੇ ਡਬਲ ਉਹਨੂੰ ਡਬਲ ਪੇ ਕਰਨਾ ਪਊਗਾ ਉਹਦਾ ਫਿਰ ਇਹਦੇ ਚ ਫਾਇਦਾ ਹੋਇਆ ਕਿ ਨੁਕਸਾਨ ਹੋਇਆ ਤੁਸੀਂ ਦੱਸੋ ਤੁਸੀਂ ਚੈਕਿੰਗ ਦੇ ਲਈ 1 ਸੈਕਿੰਡ ਚੈਕਿੰਗ ਦੇ ਲਈ ਅਸੀਂ ਇਹ ਨਹੀਂ ਕਿਹਾ ਕਿ ਇਹਦੇ ਚੋਂ ਸਾਡੇ ਕੋਈ ਲੇਬਰ ਲਾਜ਼ ਖਤਮ ਕੀਤੇ ਅਸੀਂ ਜਿਹੜਾ ਰੈੱਡ ਟੇਪ ਕਲਚਰ ਹੈ ਜਿਹੜਾ ਤੀਸਰੇ ਦਿਨ ਜਾ ਕੇ ਉੱਥੇ ਕੋਈ ਨਾ ਕੋਈ ਇਨਸਪੈਕਟਰ ਕੱਢਦਾ ਸੀ ਉਹਨਾਂ ਤੋਂ ਰਿਸ਼ਵਤ ਲੈ ਕੇ ਆਂਦਾ ਸੀ ਉਹਨਾਂ ਦੀ ਜੇਬਾਂ 'ਚ ਹੱਥ ਮਾਰ ਕੇ ਆਂਦਾ ਸੀ ਅਸੀਂ ਉਹ ਸਿਸਟਮ ਨੂੰ ਖਤਮ ਕੀਤਾ ਹੈ ਤਾ ਜੋ ਅਸੀਂ ਇਹਦੇ 'ਚ 20% ਤੱਕ ਜਿਹੜੇ ਅਦਾਰੇ 'ਚ 20 ਬੰਦੇ ਕੰਮ ਕਰਦੇ ਨੇ ਕੰਮੇ-ਕੰਮ ਕਰਦੇ ਨੇ ਜਿਹਦੇ ਵਿੱਚ ਐਸ ਸੱਚ ਸਾਰੀਆਂ ਸ਼ਾਪਸ ਆ ਜਾਂਦੀਆਂ ਸੇਲ ਡੀਪੂ ਆ ਜਾਂਦੇ ਨੇ ਆਫਿਸ ਆ ਜਾਂਦੇ ਨੇ ਸਟੋਰ ਰੂਮ ਆ ਜਾਂਦੇ ਨੇ ਗੋਡਾਊਨ ਆ ਜਾਂਦੇ ਨੇ ਵੇਅਰ ਹਾਊਸ ਆ ਜਾਂਦੇ ਨੇ ਤੇ ਇਹਦੇ 'ਚ ਬੈਂਕ ਆ ਜਾਂਦੇ ਨੇ ਰੈਸਟੋਰੈਂਟ ਆ ਜਾਂਦੇ ਐਂਟਰਟੇਨਮੈਂਟ ਦੀਆਂ ਪਲੇਸਿਸ ਆ ਜਾਂਦੀਆਂ ਮਕੈਨਿਕਲ ਵਰਕਸ਼ਾਪਸ ਤੇ ਕਾਰ ਦੇ ਮਕੈਨਿਕ ਆ ਜਾਂਦੇ ਨੇ ਅਸੀਂ ਉਹਨਾਂ ਦੇ ਲਈ ਇਹ ਸੁਖਾਲਾ ਕੀਤਾ ਵੀ ਘਰ ਤੋਂ ਘੱਟ ਜਿਹੜਾ ਰੋਜ਼ ਤੁਹਾਡਾ ਸ਼ੋਸ਼ਣ ਹੋ ਰਿਹਾ ਰੋਜ਼ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵੀ ਤੁਹਾਨੂੰ ਉਹ ਤੋਂ ਨਜ਼ਾਤ ਮਿਲ ਸਕਦੀ ਹੋਵੇ ਦੂਸਰੀ ਗੱਲ ਜੇ ਉਹਨਾਂ ਨੇ ਕੋਈ ਵਾਇਲੇਸ਼ਨ ਕੀਤੀ ਹੈ ਮੰਨ ਲਓ ਤਾਂ 3 ਮੰਥਸ 3 ਮਹੀਨੇ ਚ ਇੱਕ ਵਾਰ ਜਾ ਕੇ ਇਨਸਪੈਕਟਰ ਚੈੱਕ ਕਰਕੇ ਆਊਗਾ ਇੱਕ ਵਾਰ ਉਹਦੇ ਤੇ ਅਸੀਂ ਇੱਕ ਬਾਹਰ ਲਾਤਾ ਸੈਂਸਰ ਲਾਤਾ ਕਿ ਜੇ ਉਹਨੇ ਇੱਕ ਵਾਰ ਜਾ ਕੇ ਚੈਕਿੰਗ ਕੀਤੀ ਉਹਨੇ ਕੋਈ ਬਾਇਲਾਂਸ ਨੂੰ ਉਹਦੇ ਨੂੰ ਵਾਇਲਟ ਕੀਤਾ ਤਾਂ ਉਸ ਤੋਂ ਬਾਅਦ ਚ 3 ਮਹੀਨੇ ਨਹੀਂ ਉਹ ਜਾਊਗਾ 3 ਮਹੀਨੇ ਲਈ ਉਹਨੂੰ ਟਾਈਮ ਦੱਤਾ ਵੀ ਤੂੰ ਆਪਣੇ ਆਪ ਨੂੰ ਠੀਕ ਕਰ ਆਪਣੇ ਆਪ ਨੂੰ ਓਕੇ ਕਰ ਆਫਟਰ ਦੈਟ ਜੇ ਉਹ 3 ਮਹੀਨੇ ਬਾਅਦ ਚੈਕਿੰਗ ਕਰਨ ਜਾਂਦਾ ਉੱਥੇ ਉਹ ਠੀਕ ਪਾਇਆ ਜਾਂਦਾ ਫਿਰ ਉਹਨੂੰ ਤੰਗ ਨਹੀਂ ਕੀਤਾ ਜਾਊਗਾ ਪ੍ਰਚਲ ਨਹੀਂ ਕੀਤਾ ਜਾਊਗਾ ਆ ਸਰ ਆਪਾਂ 25 ਰੁਪਏ ਤੂੰ ਇਹ ਪਹਿਲਾਂ 25 ਰੁਪਏ ਹੁੰਦਾ ਸੀ 25 ਤੋਂ 100 ਤੱਕ ਸੀਗਾ ਜੀ ਜਿਹੜਾ ਜੇ ਕੋਈ ਵਾਇਲੇਸ਼ਨ ਹੋ ਜਾਂਦੀ ਸੀ ਹਾਂਜੀ ਤਾਂ ਸੈਕਸ਼ਨ 21 ਦੇ 26 ਸੀਗਾ ਹੁਣ ਅੱਜ ਤੋਂ 30000 ਕਰ ਦਿੱਤਾ ਮਹਰਬਾਨਾ 10000 ਰੁਪਏ ਕਰ ਦਿੱਤਾ ਜੇ ਕੋਈ ਦੁਕਾਨਦਾਰ ਕਿਸੇ ਆਪਣੇ ਲੇਬਰ ਵਾਲੇ ਇੰਤਾਂ ਤੇ ਜਿਹੜਾ 100 ਰੁਪਏ ਜੁਰਮਾਨਾ ਸੀ ਉਹ 30000 ਰੁਪਏ ਕਰਤਾ ਹੁਣ ਤੁਸੀਂ ਦੱਸੋ ਇਹ ਲੇਬਰ ਦਾ શોਸ਼ਣ ਹੋ ਰਿਹਾ ਲੈ ਜੁਰਮਾਨਾ ਉਹਨੂੰ ਵੀ ਲਕੀਤਾ ਸੀ ਕਿ ਭਾਈ ਆਪੇ ਸਾਹ ਨਾਲ ਚੱਲ ਰਿਕਾਰਡ ਲੱਖ ਪ੍ਰੋਪਰ ਉਹਦਾ ਉਹਦਾ ਸਾਡੇ ਨਾਲ ਪੋਰਟਲ ਤੇ ਸਾਡਾ ਇੰਡੈਕਸ ਲਾਵਾਂਗੇ ਤੇ ਨਾਲ ਨਾਲ ਜਦੋਂ ਤੱਕ ਇਹਨੂੰ ਅਸੀਂ ਡਰਾਫਟ ਕਰਕੇ ਪੂਰਾ ਡਰਾਫਟ ਕਰਕੇ ক্লোਜ਼ ਬਾਈ ਵਿਧਾਨ ਸਭਾ ਜੇਕਰ ਨਗੂ ਤੱਕ ਅਸੀਂ ਸਟੀਕ ਹੇਲਡਰਸ ਨਾਲ ਵੀ ਗੱਲਬਾਤ ਕਰਾਂਗੇ ਔਰ ਲੇਬਰ ਡਿਪਾਰਟਮੈਂਟ ਦੀ ਮੀਟਿੰਗ ਵੀ ਲਾਵਾਂਗੇ ਜਿੱਦੇ ਸਿਵਲ ਤੇ ਵੀ ਲੋਕ ਆਉਂਦੇ ਰਹਿੰਦੇ ਆ ਜਿਹੜੇ ਲੇਬਰ ਜੁਨੀਅਨ ਨਾਲ ਨਾਲ ਜਾਂ ਲੇਬਰ ਦੇ ਜਿਹੜੀ ਸੰਸਥਾਵਾਂ ਨੇ ਉਹਨਾਂ ਨੂੰ ਸਬੰਧ ਸੀ ਸੀਐਮ ਸਾਹਿਬ ਜਿਹੜੇ ਇਨਸਪੈਕਟਰ ਦਾ ਕੋ ਸੀਐਮ ਸਾਹਿਬ ਯੂਟਿਊਬਰ ਲਗਾਤਾਰ ਗ੍ਰਿਫਤਾਰ ਕੀਤੇ ਜਾ ਰਹੇ ਹਨ ਇੱਕ ਹੋਰ ਯੂਟਿਊਬਰ ਕੀ ਆਨੇ ਵਾਲੇ ਸਮੇਂ ਵਿੱਚ ਪੰਜਾਬ ਸਰਕਾਰ ਇਨਕੇ ਖਿਲਾਫ ਕੋਈ ਦੇਖੋ ਇਹ ਇਹ ਜਿਹੜਾ ਸਾਰਾ ਜਿਹੜਾ ਯੂਟਿਊਬਰ ਦੇ ਲਿੰਕ ਕੋਈ ਨਿਕਲ ਰਹੇ ਨੇ ਗਵਾਂਡੀ ਮੁਲਕਾਂ ਨਾਲ ਹੈਨਾ ਉਹ ਸਾਰਾ ਜਿਹੜਾ ਸੈਂਟਰ ਦਾ ਡਿਪਾਰਟਮੈਂਟ ਹੈ ਜਿਹੜਾ ਉਹ ਦੇਖਦਾ ਹੈਨਾ ਤੇ ਇਸ ਕਰਕੇ ਜਿਵੇਂ ਜਿਹੜੀ ਜੋਤੀ ਮਨੋਤਰਾ ਕੀ ਨਾਂ ਸੀ ਉਹਦੇ ਨਾਲ ਵੀ ਲਿੰਕ ਨਿਕਲੇ ਨੇ ਅੱਜ ਅੱਜ ਜਿਹੜਾ ਹੋਇਆ ਹੈ ਨਾ ਹਾਂ ਰੁਪੜਾ ਕੋ ਪੰਡਤ ਉੱਥੋਂ ਦਾ ਉਹ ਪਾਕਿਸਤਾਨ ਵੀ ਦੋ ਤਿੰਨ ਵਾਰੀ ਗਏ ਆ ਸੋ ਇਹਦੇ ਵਿੱਚ ਇਹੀ ਹੈ ਕਿ ਕਈ ਵਾਰੀ ਲਾਲਚ ਚ ਆ ਜਾਂਦੇ ਆ ਜਾਂ ਕੋਈ ਪੈਸੇ ਪੂਸੇ ਦਾ ਲਾਲਚ ਆ ਜਾਂ ਕੋਈ ਹੋਰ ਉਹਨਾਂ ਦੇ ਕੇ ਉਹਨਾਂ ਨੂੰ ਦੇਸ਼ ਵਿਰੋਧੀ ਕਰਦਈਆਂ ਜੇ ਉਹ ਜਿਹੜਾ ਸ਼ਾਮਲ ਕਰ ਲੈਂਦੇ ਆ ਪਰ ਇਹ ਵੀ ਜੋ ਉਹਨਾਂ ਦੀ ਕੋਈ ਲਿਸਟ ਇਸ ਤਰ੍ਹਾਂ ਵੀ ਆਉਂਦੀ ਹੈ ਅਸੀਂ ਪਹਿਲਾਂ ਵੈਰੀਫਾਈ ਕਰਕੇ ਫਿਰ ਹਮਾਂ ਦਾ ਮਾਨ ਸਰ ਜੀ ਜੋ ਆਪਨੇ ਬਿਆਨ ਕੀਤਾ ਥਾ 1 ਨੇਸ਼ਨ 1 ਹਸਬੰਡ ਉਸ ਪਰ ਰਵਨੀ ਬਿੱਟੂ ਬਿੱਟੂ ਨੇ ਜੋ ਹੈ ਉਸ ਪਰ ਇਤਲਾਕ ਵਾਰ ਕੀਤਾ ਉਹਨਾਂ ਨੇ ਕਹਾ ਕਿ ਆਪ ਪਾਕਿਸਤਾਨ ਦੀ ਭਾਸ਼ਾ ਬੋਲ ਰਹੇ ਆਪ ਕਿਸੇ ਨਾ ਕਿਸੇ ਤਰੀਕੇ ਸੇ ਪਾਕਿਸਤਾਨ ਨੂੰ ਮਦਦ ਪਹੁੰਚਾਉਣਾ ਚਾਹਤੇ ਹਸੀਂ ਕਿਹੜੀ ਪਾਕਿਸਤਾਨੀ ਭਾਸ਼ਾ ਬੋਲ ਰਹੇ ਨਹੀਂ ਬਸ ਇਹ ਵੀ ਉਹ ਫਿਰ ਵਾਪਸ ਕਿਉਂ ਲੈ ਲਿਆ ਫਿਰ ਉਹ ਸੰਦੂਰ ਭੇਜਣਾ ਉਹ ਕੋਈ ਕਿਹੜੀ ਭਾਸ਼ਾ ਹੈ ਜੀ ਤੋ ਜਿਹੜਾ ਵੀ ਕੋਈ ਬੋਲੇ ਕਿ ਭਾਈ ਤੁਸੀਂ ਇਦਾਂ ਕੋਈ ਪੀਤਾ ਕਹਿੰਦੇ ਪਾਕਿਸਤਾਨੇ ਦਾ ਜਿਹੜਾ ਵੀ ਬੋਲ ਕੇ ਪਾਕਿਸਤਾਨ ਚਲਾ ਆ ਜਾ ਤੂੰ ਹਨਾ ਪਹਿਲੀ ਵਾਰ ਹੋ ਰਿਹਾ ਕਿ ਕੋਈ ਜੰਗ ਜਿੱਤਣ ਤੋਂ ਬਾਅਦ ਦਸਣ ਭੇਜਣ ਗਏ ਹੋ ਨੇ ਸਾਡੇ ਨੁਮਾਇੰਦੇ ਇਸ ਜਿੱਤ ਕਰਕੇ ਤੂੰ ਹਨਾ ਤੇ ਇਹ ਤਾਂ ਪਤਾ ਹੀ ਲੱਗ ਜਾਂਦਾ ਹੁੰਦਾ ਕਿ ਜਿੱਤ ਗਏ ਜਾਂ ਨਹੀਂ ਜਿੱਤ ਗਏ ਕਿਥੋਂ ਕੁ ਮੁੜ ਕੇ ਆਏ ਆ ਜਾਂ ਕਿਤੇ ਸਮਝੌਤਾ ਪਿਆ ਕਿੰਨੀ ਕਿ ਜ਼ਮੀਨ ਉਹਨਾਂ ਦੀ ਆਪਾਂ ਦੱਬ ਲਈ ਸੀ ਹਨਾ ਇਹ ਚੋਰ ਪਾਕਿਸਤਾਨ ਦੀ ਕੀ ਬਾਸ਼ਾ ਜੀ ਦੱਸੋ ਤੇ ਹੁਣ ਜੇ ਦੇ ਜੇ ਸਿੰਗਾਪੁਰ ਜਾ ਕੇ ਸਾਡੇ ਜਿਹੜੇ ਸੀਬੀਐਸ ਹੈ ਉਹ ਕਹਿੰਦਾ ਵੀ ਹਾਂ ਵਿਮਾਨ ਤੋਂ ਗਰੇ تھے ਲੇਕਿਨ ਕਿਤਨੇ ਇਹ ਨਹੀਂ ਇਪੋਰਟੈਂਟ ਇਹ ਹੈ ਕਿਉਂ ਗਰੇ تھے ਹਨਾ ਇਹ ਮੈਂ ਮੈਂ ਤਾਂ ਨਹੀਂ ਕਿਹਾ ਇਹ ਵੀ ਫਿਰ ਪਾਕਿਸਤਾਨੀ ਪਾਸ ਹੈ ਫਿਰ ਇਹਨਾਂ ਦਾ ਜਿਹੜਾ ਬਿੱਟੂ ਦਾ ਜਿਹੜਾ ਆਕਾ ਹੀ ਉਹ ਜੈ ਸ਼ੰਕਰ ਉਹ ਕਹਿੰਦਾ ਸੀ ਪਹਿਲੇ ਦੱਸਦਾ ਸੀ ਉਹਨੂੰ ਦੋ ਦਿਨ ਵੀ ਤੁਸੀਂ ਤੁਹਾਡੇ ਫੌਜ ਦੇ ਟਿਕਾਣੇ ਦੇ ਨਹੀਂ ਕਰਦੇ ਸਿਰਫ ਟੈਰਰਿਸਟਾਂ ਦੇ ਟਿਕਾਣਿਆਂ ਤੇ ਅਸੀਂ ਪਰਸੋ ਤੋਂ ਬਾਅਦ ਕਰਾਂਗੇ ਅਟੈਕ ਫਿਰ ਉਹਨਾਂ ਨੇ ਰੱਖੇ ਹੋਣੇ ਉੱਥੇ ਜੀ ਤੇ ਨਾਰਿਕੀਆਂ ਨੇ ਫੌਜ ਉੱਥੇ ਹੱਥ 바ਦੀ ਨੂੰ ਨਾਲ ਵੀ ਵਿਵਰਣੇ ਰੱਖਿਓਣੇ ਉਹਨੂੰ ਜੇ ਪਤਾ ਲੱਗ ਗਿਆ ਉਹਨੇ ਕੱਢ ਲਏ ਹੋਣੇ ਸਾਰੇ ਫਿਰ ਆਪਾਂ ਤਾਂ ਬਿਲਡਿੰਗ ਢਾਈਆਂ ਕੱਲੀਆਂ ਠੀਕ ਹੈ ਨਾ ਇਹ ਕੋਈ ਇਹ ਕੋਈ ਇਹ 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 ਮੈਂ ਬਿਆਨ ਮਹਿਨਤ ਦਾ ਜਦੋਂ ਉਹ ਉਹਨਾਂ ਨਾਲ ਗੱਲ ਕਰਨ ਕਿ ਸੋ ਇਹ ਤਾਂ ਕਹਿਣਾ ਹੀ ਹੁੰਦਾ ਕੁਝ ਨਾ ਕੁਝ ਭਗਵਾਨ ਤੁਮਾਂ ਦੇ ਖਾਤ ਦਾ ਹੀ ਜਾਣੇ ਇਹਨਾਂ ਬੰਦ ਸਰ ਇੱਕ ਤੁਸੀਂ ਮੰਗ ਕੀਤੀ ਸੀ ਨੀਤੀ ਯੋਗ ਦੇ ਵਿੱਚ ਮੈਂ ਦਿੱਤਾ ਹੈ ਓਕੇ ਜੀ ਫਾਈਨ ਸੱਚ ਗੱਲ Welcome to another insightful session at English Speeches. Today, we're diving into a powerful speech delivered by Subramaniam Jaishankar, India's Minister for External Affairs, at the 77th session of the UN General Assembly. Discover how India celebrates its 75 years of independence, the visionary steps under Prime Minister Narendra Modi's leadership, and the country's future pledges. Learn how these points connect to broader global issues like multilateralism, environmental care, and international diplomacy. Madam President, Excellencies, distinguished members of the General Assembly, I bring to you the greetings of 1.3 billion plus people from the world's largest democracy they join me in congratulating the president of the general assembly ambassador chaba kuroshi on his election to chair the 77th session of the un general assembly they follow closely developments at the united nations reflecting the increasingly globalized nature of our existence we meet at a challenging time for the world order. This session's theme, A Watershed Moment Transformative Solutions to Interlocking Challenges, seeks to capture its seriousness. Excellencies, the year 2022 is an important milestone in India's journey towards growth, development, and prosperity. India is celebrating. 75 years of its independence what we call azadi ka amrit mahotsav the story of that period has been one of toil of determination innovation and enterprise of millions of ordinary indians they are rejuvenating a society pillaged by centuries of foreign attacks and colonialism and they are doing so in a democratic framework whose steady progress is reflected in more authentic voices and grounded leadership. This new India, under the visionary and dynamic leadership of Prime Minister Narendra Modi, is a confident and resurgent society. Its agenda for our centenary will be achieved through the five pledges that we committed to on our Independence Day. One, we are resolved to make India a developed country in the next 25 years for the world that creates more capacities for global good. Two, we will liberate ourselves from a colonial mindset externally.